ਸਤਿ ਸ਼੍ਰੀ ਅਕਾਲ ਜੀ ਵਲ ਪੰਜਾਬੀ ਟੀਵੀ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਸੁਖਵੀਰ ਸਿੰਘ ਸਾਡੀ ਖਾਸ ਪੇਸ਼ਕਸ਼ ਦੇ ਵਿੱਚ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ ਤਲੰਗੇ ਕੱਲ ਵਰਿੰਦਰ ਘੁੰਮਣ ਹੋਰਾਂ ਦਾ ਦੇਹਾਂਤ ਹੋਇਆ ਉਹਨਾਂ ਦੇ ਦਿਲ ਦਾ ਦੌਰਾ ਪੈਣ ਦੇ ਕਾਰਨ ਮੌਤ ਹੋਈ ਤੇ ਉਸ ਮੌਤ ਤੋਂ ਬਾਅਦ ਕਈ ਤਰੀਕੇ ਦੇ ਸਵਾਲ ਜਿਹੜੇ ਖੜੇ ਹੋ ਰਿਹਾ ਹੈ ਤਾਂ ਵਰਿੰਦਰ ਘੁੰਮਣ ਦੀ ਇੱਕ ਵਾਰੀ ਜ਼ਿੰਦਗੀ ਦੇ ਉੱਪਰ ਨਜ਼ਰ ਮਾਰਦੇ ਹਾਂ ਸਾਲ 1972 ਦੇ ਵਿੱਚ ਪੰਜਾਬ ਦੇ ਗੁਰਦਾਸਪੁਰ ਦੇ ਵਿੱਚ ਜਿਹੜੇ ਵਰਿੰਦਰ ਘੁੰਮਣ ਦਾ ਜਨਮ ਹੋਇਆ ਭਾਰਤ ਦਾ ਹੀ ਮੈਨ ਦੇ ਵਜੋਂ ਉਹਨਾਂ ਨੇ ਅਬ ਸੰਸਾਰ ਭਰ ਦੇ ਵਿੱਚ ਜਿਹੜੀ ਆ ਪ੍ਰਸਿੱਧੀ ਹਾਸਲ ਕੀਤੀ ਪ੍ਰੋਫੈਸ਼ਨਲ ਬਾਡੀ ਬਿਲਡਰ ਫਿਟਨੈਸ ਮਾਡਲ ਤੇ ਉਹ ਇੱਕ ਅਦਾਕਾਰ ਵੀ ਸਨ ਤੇ ਸਾਰੇ ਕਈ ਸਾਰੇ ਖੇਤਿਆਂ ਦੇ ਵਿੱਚ ਉਹਨਾਂ ਨੇ ਆਪਣਾ ਨਾਮ ਬਣਾਇਆ ਤੇ ਸਭ ਤੋਂ ਵੱਡੀ ਤੇ ਅਹਿਮ ਗੱਲ ਦੁਨੀਆ ਦੇ ਪਹਿਲੇ ਸ਼ਾਕਾਹਾਰੀ ਪ੍ਰੋਫੈਸ਼ਨਲ ਬਿਲਡਰ ਜਿਹੜੇ ਆ ਵਰਿੰਦਰ ਕੁਮਨ ਸਨ ਇੱਕ ਵੱਡੀ ਸਫਲਤਾ ਜੇ ਵੱਡੀ ਪ੍ਰਾਪਤ ਜਿਹੜੀ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਸੀਗੀ ਇਸੀ ਗੱਲ ਕਰਕੇ ਉਹ ਮਸ਼ਹੂਰ ਸੀਗੇ ਫਿਟਨੈਸ ਜਗਤ ਦੇ ਵਿੱਚ ਲੱਖਾਂ ਦਲੀਲ ਲੋਕਾਂ ਦੇ ਲਈ ਉਹ ਪ੍ਰੇਰਨਾ ਦਾ ਸਰੋਤ ਸੀਗੇ ਬਚਪਨ ਤੋਂ ਹੀ ਖੇਡਾਂ ਤੇ ਫਿਟਨੈਸ ਦੇ ਵੱਲ ਉਹਨਾਂ ਦਾ ਕਾਫੀ ਰੁਝਾਨ ਸੀਗਾ ਤਵਿੰਦਰ ਕੁਮਰ ਖੋਨਾ ਦਾ ਦੇ ਹੱਥ ਹੋ ਗਿਆ ਜਿਸ ਤੋਂ ਬਾਅਦ ਕਈ ਤਰੀਕੇ ਦੇ ਸਵਾਲ ਨੇ ਸਿਹਤ ਨੂੰ ਲੈ ਕੇ ਗੱਲਬਾਤ ਹੋਈ ਗਈ ਦਿਲ ਨੂੰ ਲੈ ਕੇ ਗੱਲਬਾਤ ਹੋਈ ਗਈ ਸਾਡੇ ਨਾਲ ਮਹਿਮਾਨ ਜੁੜ ਚੁੱਕੇ ਨੇ ਸਭ ਤੋਂ ਪਹਿਲਾਂ ਸੰਦੀਪ ਪਾਰਕ ਜੀ ਦਾ ਮੈਂ ਪ੍ਰੋਗਰਾਮ ਦੇ ਵਿੱਚ ਸਵਾਗਤ ਕਰੂੰਗਾ ਹਾਰਟ ਸਪੈਸ਼ਲਿਸਟ ਨੇ ਤੇ ਦੂਜੇ ਪਾਸੇ ਰੋਬੀ ਜੀ ਜੜ ਸਾਡੇ ਨਾਲ ਜੁੜ ਚੁੱਕੇ ਨੇ ਨਿਊਟ੍ਰੀਸ਼ਨ ਵੈਲੀ ਤੋਂ ਤਾਂ ਦੋਨੇ ਮਹਿਮਾਨਾਂ ਦਾ ਬਹੁਤ ਬਹੁਤ ਸਵਾਗਤ ਹੈ ਇਸ ਪ੍ਰੋਗਰਾਮ ਦੇ ਵਿੱਚ ਓਕੇ ਥੈਂਕ ਯੂ ਸੰਦੀਪ ਜੀ ਪਹਿਲਾ ਸਵਾਲ ਮੇਰਾ ਤੁਹਾਡੇ ਕੋਲ ਰਹੇਗਾ ਦੇਖੋ ਬਰਿੰਦਰ ਘੁੰਮਰ ਜੋ ਦੱਸਿਆ ਜਾ ਰਿਹਾ ਖਬਰਾਂ ਦੇ ਵਿੱਚ ਆਪਾਂ ਵੀ ਸੁਣ ਰਹੇ ਹਾਂ ਕਿ ਉਹ ਆਪਣੇ ਮੋਢੇ ਦੀ ਸਰਜਰੀ ਕਰਵਾਉਣ ਦੇ ਲਈ ਹਸਪਤਾਲ ਦੇ ਵਿੱਚ ਗਏ ਸੀਗੇ ਪਰ ਉੱਥੇ ਉਹਨਾਂ ਨੂੰ ਦਿਲ ਦਾ ਦੌਰਾ ਪਿਆ ਉਹ ਵੀ ਦੋ ਵਾਰੀ ਤਾਂ ਹਾਰਟ ਦੇ ਸਪੈਸ਼ਲਿਸਟ ਹੋਣ ਦੇ ਨਾਤੇ ਤੁਹਾਡਾ ਤਜਰਬਾ ਕੀ ਕਹਿੰਦਾ ਹੈ ਕਿ ਇੱਕ ਸ਼ਖਸ ਮੋਢੇ ਦੀ ਸਰਜਰੀ ਕਰਵਾਉਣ ਦੇ ਲਈ ਗਿਆ ਤੇ ਉੱਥੇ ਉਸ ਨੂੰ ਦਿਲ ਦਾ ਦੌਰਾ ਪੈ ਗਿਆ ਤੁਸੀਂ ਆਪਣੇ ਤਜਰਬੇ ਦੇ ਵਿੱਚੋਂ ਇਸ ਦੇ ਪਿੱਛੇ ਕੀ ਕੁਝ ਕਾਰਨ ਸਮਝਦੇ ਹੋ देखो बॉडी की सर्जरी कराने गए मुझे एग्जैक्टली क्या हुआ ये तो मुझे नहीं पता पर आपको ये चीज़ समझनी है कि कभी भी जब किसी भी इंसान की सर्जरी होती है सर्जरी जो है बहुत बड़ा रिस्क और स्ट्रेस फैक्टर है बॉडी के लिए तो स्ट्रेस जब बॉडी पे पड़ता है तो वो हर बॉडी अलग अलग तरह से रिएक्ट करती है और बिकॉज हमारा हार्ट सबसे इम्पॉर्टेंट ऑर्गन मैं मानता हूँ तो उसमें स्ट्रेस का उस हार्ट पर इम्फेक्ट होता है तो ऐसे बड़ी बार हमने देखा है कि अगर बॉडी में कोई भी इंफेक्शन हो बॉडी के ऊपर किसी भी तरह की स्ट्रेस की सर्जरी हो हार्ट की पंपिंग पर असर डालती है और हार्ट की पंपिंग उस पर कमजोर हो जाती है।, है जो होपफुली आने वाले टाइम में बड़ी बार रिकवर भी करती है, है। और बिकॉज जब अन्नेसे स्ट्रेस बॉडी पे पड़ता है या ज्यादा स्ट्रेस पड़ता है जो हार्ट नहीं झेल पाता उससे हार्ट कमजोर हो जाता है जो डिस्फंक्शन आता है जिसको हम स्ट्रेस कार्डियोमायोपति भी कहते हैं तो उसमें हार्ट पंपिंग कम हो जाती है और बेसिकली स्ट्रेस सिचुएशन में अगर अंडरलाइन फ्लाक हो या कोई अनस्टेबल फ्लाक हो उसके फटने फट के बाद हार्ट अटैक होने के चांसेस भी होते हैं, हैं। so, मुझे डिटेल नहीं पता इस केस की बट ये अनकॉमन नहीं है कि सर्जरी के बाद या किसी भी स्ट्रेस के पीरियड के बाद हार्ट के अटैक आ जाना या हार्ट में प्रॉब्लम आ जाना इस तो तो नॉट अनकॉमन ही होता है ਜੀ ਸੰਦੀਪ ਜੀ ਇੱਕ ਚ ਤੁਹਾਡੇ ਕੋਲੋਂ ਥੋੜਾ ਜਿਹਾ ਸੌਕੇ ਸ਼ਬਦਾਂ ਦੇ ਵਿੱਚ ਸਮਝਣੀ ਚਾਹਾਂਗੇ ਕਿ ਇਹ ਸੰਭਵ ਹੈਗਾ ਕਿ ਕੋਈ ਇਨਸਾਨ ਜਿਹੜਾ ਸਰਜਰੀ ਦੇ ਲਈ ਗਿਆ ਹੋਵੇ ਤੇ ਅਚਾਨਕ ਉਸ ਨੂੰ ਦਿਲ ਦਾ ਦੌਰਾ ਪਿਆ ਪੈ ਗਿਆ ਹੋਵੇ ਤੁਹਾਡੇ ਤਜਰਬੇ ਦੇ ਵਿੱਚ ਕਦੇ ਅਜਿਹੀ ਘਟਨਾ ਪਹਿਲਾਂ ਵਾਪਰੀ ਹੋਵੇ ਇਹ ਬਹੁਤ ਵਾਰ ਐਸਾ ਵੀ ਹੁੰਦਾ ਹੈ ਮੇਰੇ ਤਜਰਬੇ ਵਿੱਚ ਕਿ ਉਹ ਸ਼ੋਲਡਰ ਪੇਨ के साथ ही हमारे पास प्रेजेंट करते हैं पर शोल्डर पेन होता है उनकी ईसीजी होती है उसमें पता चलता है कि वो हार्ट का अटैक चल रहा है क्योंकि हार्ट अटैक का एक सिम्टम जो है वो शोल्डर पेन भी होता है तो hmm. एक साइड या दोनों साइड को तो रिड्स करता है hmm. तो ऑल्सो जैसे मैं बता रहा हूँ मुझे डिटेल नहीं पता इस केस की बट hmm. शोल्डर में पेन जो है वो भी एक ऑफ प्रेजेंटेशन है हार्ट अटैक का तो बहुत hmm. सारे हमारे हार्ट के मरीज होते हैं जिनको चलते समय मोडो में ही दर्द होती है जरा hmm. उनको हटाने बैठे बैठे मोडो में ही दर्द होती है और वो इसी कराते हाँ के कराते हैं उसमें हार्ट की दिक्कत निकलती है ਜੀ ਅਲੋ ਜੀ ਇਸ ਕੇ ਮੇਰੇ ਡਿਟੇਲ ਨਹੀਂ ਪਤਾ ਪਰ ਇਹ ਅਸੀਂ ਦੇਖਿਆ ਹੈ ਕਿ ਐਸਾ ਹੁੰਦਾ ਹੈ ਜੀ ਯਾਨੀ ਸੰਭਾਵਨਾ ਹੈ ਜੇ ਤੁਹਾਡੇ ਕਹਿਣ ਦਾ ਤਰ੍ਹਾਂ ਠੀਕ ਹੈ ਮੈਂ ਰੋਬੀ ਜੀ ਕੋਲੋਂ ਅਗਲਾ ਸਵਾਲ ਲਵਾਂਗਾ ਤਾਂ ਰੋਬੀ ਜੀ ਤੁਸੀਂ ਕਿਵੇਂ ਦੇਖਦੇ ਹੋ ਜੋ ਉਹਨਾਂ ਦੀ ਜਿਹੜਾ ਦਿਹਾਂਤ ਹੋਇਆ ਜਿਸ ਤਰੀਕੇ ਦੇ ਨਾਲ ਉਹਨਾਂ ਮੋਢੇ ਦੀ ਸਰਜਰੀ ਕਰਵਾਉਣ ਦੇ ਲਈ ਗਏ ਤੇ ਉਹਨਾਂ ਦੀ ਜਾਨ ਚਲੀ ਗਈ ਤੁਹਾਡਾ ਤਜਰਬਾ ਕੀ ਕਹਿੰਦਾ ਕਿ ਸੱਚਮੁੱਚ ਇੱਕ ਕੁਦਰਤੀ ਮੌਤ ਸੀਗੀ ਜਾਂ ਫਿਰ ਕਿਤੇ ਨਾ ਕਿਤੇ ਅਣਗੈਲੀ ਇਹ ਹੋ ਸਕਦੀ ਜਿਵੇਂ ਪਰਿਵਾਰ ਉਹਨਾਂ ਦਾ ਕਹਿ ਰਿਹਾ ਹੈ ਡਾਕਟਰ ਸਾਹਿਬ ਨੇ ਐਕਸਪਲੇਨ ਕਰੇ ਹੀ ਹੈ ਜਦੋਂ ਡਾਕਟਰ ਸਾਹਿਬ ਦੇ ਕੁਐਸਚਨ ਨੂੰ ਆਪਾਂ ਕ੍ਰੋਸ ਤਾਂ ਨਹੀਂ ਕਰ ਸਕਦੇ ਕਿ ਉਹਨਾਂ ਨੇ ਠੀਕ ਹੈ ਆਪਣਾ ਐਕਸਪੀਰੀਅੰਸ ਦੱਸ ਰਿਹਾ ਉਹ ਕਹਿ ਰਿਹਾ ਕਿ ਹੋ ਸਕਦਾ ਤਾਂ ਹੋਈ ਹੋਮੀ ਹੋਇਆ ਹੋਊਗਾ ਜਿਵੇਂ ਉਹ ਕਹਿ ਰਹੇ ਨੇ ਮੈਂ ਉਹਨਾਂ ਨੂੰ ਕਹਾ ਕਿ ਐਵੇਂ ਨਹੀਂ ਹੋਵੇ ਤਾਂ ਉਹ ਆਪਣਾ ਸਾਰਾ ਠੀਕ ਹੀ ਦੱਸ ਰਹੇ ਨੇ ਹੂੰ ਹੂੰ ਹਮਮ ਠੀਕ ਹੈ ਸਪਲੀਮੈਂਟ ਦਾ ਬੜਾ ਜ਼ਿਕਰ ਹੁੰਦਾ ਕਿ ਸਟਰੀਓਰਜ਼ ਲੈ ਜਾਂਦੇ ਸਪਲੀਮੈਂਟਸ ਲੈ ਜਾਂਦੇ ਆ ਕਿ ਇੱਕ ਵੱਡੀ ਵਜ੍ਹਾ ਹੈਗੀ ਆ ਹਾਰਟ ਅਟੈਕਸ ਦੀ ਤੇ ਜੇਕਰ ਇਹ ਵੱਡੀ ਵਜ੍ਹਾ ਹੈਗੀ ਆ ਤਾਂ ਫਿਰ ਇਸ ਦਾ ਬਦਲ ਬੋਡੀ ਬਿਲਡਰਾਂ ਦੇ ਕੋਲ ਤੁਹਾਡੇ ਮੁਤਾਬਕ ਕੀ ਹੈਗਾ ਮੈਂ ਤਾਂ ਨਹੀਂ ਕਹਿ ਰਿਹਾ ਕਿ ਸਪਲੀਮੈਂਟ ਨਾਲ ਹਾਰਟ ਅਟੈਕ ਹੁੰਦੇ ਨੇ ਉਹ ਤਾਂ ਕੋਈ ਅਕਸਰ ਇਹ ਧਾਰਨਾ ਮੰਨੀ ਜਾਂਦੀ ਹੈ ਕਿ ਇੱਕ ਬੱਡੀ ਵੱਡੀ ਬੰਦਾ ਮਰ ਜਾਂਦਾ ਹਮੇਸ਼ਾ ਸਪਲੀਮੈਂਟ ਨਾਲ ਹੀ ਜੋੜ ਦਿੱਤਾ ਜਾਂਦਾ ਹੈ ਕੋਈ ਹਰ ਚੀਜ਼ ਨੂੰ ਸਪਲੀਮੈਂਟ ਨਾਲ ਜੋੜਨਾ ਬਿਲਕੁਲ ਗਲਤ ਹੈ ਜੋ ਅਸੀਂ ਵੇਚ ਰਹੇ ਹਾਂ ਉਹ ਡਾਈਟਰੀ ਨਿਊਟ੍ਰੀਸ਼ਨ ਹੈ ਮਤਲਬ ਜੋ ਡਾਈਟ ਨਹੀਂ ਪੂਰਾ ਕਰਦੀ ਉਹ ਸਪਲੀਮੈਂਟਸ ਨਹੀਂ ਐ ਸੋ ਤੁਸੀਂ ਉਹਦੇ ਨਾਲ ਕਿਵੇਂ ਕਹਿ ਸਕਦੇ ਹੋ ਕਿ ਬੰਦੇ ਦੀ ਡੈਥ ਹੋ ਸਕਦੀ ਹੈ ਨਹੀਂ ਜਿੱਕਰ ਡਾਈਟ ਲੈਣ ਦਾ ਤਰੀਕਾ ਵੀ ਹੁੰਦਾ ਜਿਵੇਂ ਤੁਸੀਂ ਕਿਹਾ ਕਿ ਸਾਰੇ ਕੇਸਾਂ ਦੇ ਵਿੱਚ ਅਜਿਹਾ ਨਹੀਂ ਹੋ ਸਕਦਾ ਕਿਤੇ ਨਾ ਕਿਤੇ ਇਹ ਵੀ ਹੁੰਦਾ ਹੈ ਕਿ ਕੋਈ ਸਹੀ ਤਰੀਕੇ ਦੇ ਨਾਲ ਸਪਲੀਮੈਂਟ ਨਹੀਂ ਲੈ ਰਿਹਾ ਇਹ ਇਸ ਇਸ ਦੇ ਹਿਸਾਬ ਨਾਲ ਹੋ ਸਕਦਾ ਹੈ ਸਭ ਤੋਂ ਪੁਰਾਣੇ ਬੋਡੀ ਬਿਲਡਰ ਸੀ ਪਹਿਲੀ ਵਾਰ ਤਾਂ ਬੜੇ ਰਿਸਪੈਕਟਡ ਸੀ ਉਹਨਾਂ ਦੇ ਜਾਨ ਤੋਂ ਬਾਅਦ ਇਹ ਜਿਹੜੀਆਂ ਗੱਲਾਂ ਕਰਨੀਆਂ ਸ਼ੋਭਾ ਹੀ ਨਹੀਂ ਦਿੰਦੀਆਂ ਅਸੀਂ ਮੈਨੂੰ ਲੱਗਦਾ ਕਿ ਉਹਨਾਂ ਨੂੰ ਕਿਸੇ ਨੂੰ ਸਮਝਾਉਣਾ ਪੂਗਾ ਕਿ ਸਪਲੀਮੈਂਟ ਤੁਸੀਂ ਕਿਵੇਂ ਲੈਣਾ ਕਿ ਵੀ ਨਹੀਂ ਲੈਣਾ ਉਹ ਮਤਲਬ ਕਿ ਉਹਨਾਂ ਜਿੰਨਾ ਤਜਰਬਾ ਮੈਨੂੰ ਲੱਗਦਾ ਕਿਸੇ ਹੋਰ ਬੋਡੀ ਬਿਲਡਰ ਨੂੰ 25 ਸਾਲ ਦੀ ਜਰਨੀ ਹੈ ਉਹਨਾਂ 25 ਸਾਲ ਦੀ ਜਰਨੀ ਹੈ 25 ਸਾਲ ਦੀ ਜਰਨੀ ਨੂੰ ਆਪਾਂ ਹੁਣ ਲਾਸਟ ਉਹਦੇ ਨਾਲ ਰਿਲੇਟ ਕਰੀ ਜਾਈ ਵੀ ਸਪਲੀਮੈਂਟ ਨਾਲ ਹੋ ਗਿਆ ਮਤਲਬ ਕਿ ਆਪਾਂ ਕਾਪਰ ਸਰਟੀਫਾਈਡ ਕੋਚ ਸੀ ਸਾਰਾ ਕੁਝ ਉਹਨਾਂ ਨੂੰ ਨੋਲੇਜ ਸੀ ਉਹ ਆਪਾਂ ਗਲਤ ਕਰ ਰਹੇ ਹਾਂ ਕਿ ਉਹਨਾਂ ਦੇ ਜਾਣ ਤੋਂ ਬਾਅਦ ਆ ਪੇਜੀਆਂ ਗੱਲਾਂ ਕਰ ਰਹੇ ਹਾਂ ਕੋਈ ਵੀ ਕਾਰਨ ਹੋ ਸਕਦਾ ਅੰਦਰ ਵੀ ਕਾਰਨ ਵੀ ਡਾਕਟਰ ਦੀ ਨਿਗਹਿਲੀ ਵੀ ਹੋ ਸਕਦੀ ਆ ਜਾਂ ਜਦੋਂ ਤੁਸੀਂ ਕੋਈ ਅੰਦਰ ਤੁਹਾਡਾ ਕੋਈ ਸਰਜਰੀ ਹੁੰਦੀ ਆ ਤਾਂ ਉਹਦੇ ਹਰ ਟੈਸਟ ਹੁੰਦੇ ਆ ਸਾਰੇ ਟੈਸਟ ਹੋਣ ਤੋਂ ਬਾਅਦ ਹੀ ਆਪਾਂ ਪੇਸ਼ੈਂਟ ਨੂੰ ਅੰਦਰ ਲੈ ਕੇ ਜਾਂਦੇ ਆ ਪਰ ਕਿਤੇ ਨਾ ਕਿਤੇ ਕੋਈ ਨਿਗਹਿਲੀ ਵੀ ਹੋ ਸਕਦੀ ਹੈ ਇਹਦੇ ਜਿਹੜੇ ਬੇਸਿਕ ਕਾਰਨ ਨੇ ਜਦ ਤੱਕ ਅੰਦਰ ਨਹੀਂ ਪ੍ਰੋਪਰ ਆਪਾਂ ਢਗਾਈ ਤੱਕ ਉਹ ਨਹੀਂ ਜਾਂਦੇ ਜਦ ਤੱਕ ਆਪਾਂ ਚੀਜ਼ ਬਾਰੇ ਆਪਾਂ ਕੋਈ ਕਮੈਂਟ ਕਰ ਸਕਦੇ ਜਾਂ ਬੋਲ ਸਕਦੇ ਵੀ ਕੀ ਹੋਇਆ ਕੀ ਨਹੀਂ ਹੋਇਆ ਕਿਉਂਕਿ ਆਪਾਂ ਉੱਥੇ ਮੌਜੂਦ ਨਹੀਂ ਸੀ ਹੂੰ ਜੀ ਸੰਦੀਪ ਜੀ ਇੱਕ ਚੀਜ਼ ਮੈਂ ਤੁਹਾਡੇ ਕੋਲ ਵੀ ਜਾਨਣਾ ਚਾਹਾਂਗਾ ਦੇਖੋ ਬੜੇ ਸਾਰੇ ਲੋਕ ਹੁੰਦੇ ਆ ਆਪਣੀ ਸਿਹਤ ਦਾ ਧਿਆਨ ਰੱਖਦੇ ਆ ਜਿਮ ਜਾਂਦੇ ਆ ਖਾਸ ਤੌਰ ਤੇ ਬੋਡੀ ਬਿਲਡਰਾਂ ਦੀ ਮੈਂ ਗੱਲ ਕਰਾਂ ਬਹੁਤ ਧਿਆਨ ਰੱਖਦੇ ਆ ਵਰਕਆਊਟ ਕਰਦੇ ਆ ਅਕਸਰ ਆਪਾਂ ਬੜੇ ਕੇਸ ਲੰਘੇ ਸਮੇਂ ਦੇ ਵਿੱਚ ਦੇਖਿਆ ਹੈ ਕਿ ਉਹਨਾਂ ਨੂੰ ਹਾਰਟ ਅਟੈਕ ਦੇ ਨਾਲ ਜ਼ਿਆਦਾਤਰ ਮੌਤਾਂ ਹੁੰਦੀਆਂ ਤਾਂ ਉਹਨਾਂ ਲੋਕਾਂ ਦੇ ਵਿੱਚ ਹਾਰਟ ਅਟੈਕ ਦਾ ਖਤਰਾ ਇੰਨਾ ਜ਼ਿਆਦਾ ਕਿਉਂ ਵੱਜ ਜਾਂਦਾ ਕਿਉਂਕਿ ਇੰਨਾ ਇੱਕ ਪਾਸਿਓ ਆਪਣਾ ਸਿਹਤ ਦਾ ਧਿਆਨ ਵੀ ਰੱਖ ਰਹੇ ਨੇ ਪਰ ਫਿਰ ਵੀ ਉਹਨਾਂ ਨੂੰ ਹਾਰਟ ਅਟੈਕ ਆ ਜਾਂਦਾ ਬੇਸਿਕਲੀ ਦੇਖੋ ਦੋ ਚੀਜ਼ਾਂ ਹੁੰਦੀਆਂ ਇੱਕ ਤਾਂ ਮੋਡੀਫਾਇਬ सपोज किसी के फैमिली में किसी को हार्ट की प्रॉब्लम ऑलरेडी है फैमिली में शुगर की हिस्ट्री है फैमिली में ब्लड प्रेशर की हिस्ट्री है, है तो वो ऑलरेडी जेनेटिकली जो है वो हार्ट अटैक प्रोन या डिजीज प्रोन तो ऑलरेडी है।, है उसके साथ साथ कोलेस्ट्रॉल की फैमिली हिस्ट्री हर आदमी को अपने 20 साल की उम्र के बाद अपना कोलेस्ट्रॉल ब्लड प्रेशर जो तो चेक कराना ही चाहिए अपना वेट देखना ही चाहिए जो तो आप खाना खाते हैं खाना खाते हैं आप, है, आप बाहर का खाना खाते हैं घर का खाना नहीं खाते हैं होता है जो तो वो सब जो है अल्टीमेटली आपके रिस्क वो को बढ़ाता है हार्ट डिजीज के तो ऐसा नहीं हम कह सकते कि जो सिर्फ एक्सरसाइज करता है या उसको कोई रिस्क फैक्टर नहीं है तो उसको हार्ट अटैक कैसे हुआ एडली हार्ट अटैक के एक दो नहीं काफी ज्यादा मल्टीपल रिस्क फैक्टर होते हैं और अगर हम सबको देखें बारीकी को सब में देखें तो जितने भी हार्ट अटैक होते हैं सब में कोई ना कोई रिस्क फैक्टर हमें मिलता है ਜੀ ਰੋਬੀ ਜੀ ਡਿਪੈਂਡ ਕਰਦਾ ਹੈ ਕਿ ਆਪਨੇ ਆਪਣੇ ਬਲੱਡ ਟੈਸਟ ਕਿੰਨੇ ਕਰਾਏ ਹੈ ਉਹਨਾਂ ਦੇ ਬਲੱਡ ਟੈਸਟ ਦੀ ਰਿਪੋਰਟੇ ਕੀ ਹੈ ਕਿੰਨੇ ਫ੍ਰੀਕੁਐਂਸੀ ਆਪ ਬਲੱਡ ਟੈਸਟ ਕਰਾਤੇ ਹੈ ਅਤੇ ਆਪਕੋ ਜੈਨੇਟਿਕ ਕੀ ਰਿਸਪੈਕਟ ਕਰਦਾ ਹੂੰ ਰੋਬੀ ਜੀ ਮੈਂ ਇੱਕ ਚੀਜ਼ ਹੋਰ ਤੁਹਾਡੇ ਕੋਲੋਂ ਜਾਣਨੀ ਚਾਹਾਂਗਾ ਦੇਖੋ ਜਿਹੜੇ ਇਸ ਖੇਤੇ ਦੇ ਨਾਲ ਸੰਬੰਧਿਤ ਹੁੰਦੇ ਨੇ ਬਾਡੀ ਬਿਲਡਿੰਗ ਕਰਦੇ ਨੇ ਆਪਣਾ ਸਰੀਰ ਬਣਾਉਂਦੇ ਨੇ ਜਿਮ ਕਰਦੇ ਨੇ ਵੱਖੋ ਵੱਖਰੇ ਤਰੀਕੇ ਦੇ ਪ੍ਰੋਟੀਨ ਲੈਂਦੇ ਨੇ ਕਈ ਵਾਰੀ ਸਟੀਰੋਇਡਸ ਦੀ ਗੱਲ ਵੀ ਚੱਲਦੀ ਹੈ ਕਿ ਉਹ ਲੈਣੇ ਸਾਰਿਆਂ ਦੇ ਲਈ ਲਾਜ਼ਮੀ ਹੁੰਦੇ ਨੇ ਕਿ ਉਹਨਾਂ ਦਾ ਬਦਲ ਕੋਈ ਨਹੀਂ ਹੈਗਾ ਕਿਸੇ ਹੋਰ ਖਾਣੇ ਦੇ ਨਾਲ ਉਹ ਸਾਰੀਆਂ ਚੀਜ਼ਾਂ ਸਰੀਰ ਦੇ ਵਿੱਚ ਪੂਰੀਆਂ ਨਹੀਂ ਕੀਤੀਆਂ ਜਾ ਸਕਦੀਆਂ ਜਾਂ ਫਿਰ ਕਿਧਰੇ ਕਿਧਰੇ ਆ ਕੇ ਸਾਰਾ ਕੁਝ ਜ਼ਰੂਰੀ ਹੈ ਸਾਡੇ ਕੋਲੇ ਕੋਈ ਕਸਟਮਰ ਆਉਂਦਾ ਉਹ ਪ੍ਰੋਟੀਨ ਲੈਣ ਆਉਂਦਾ ਉਹਨੂੰ ਕੁੱਛਦੇ ਆ ਕਿ ਵੀ ਤੂੰ ਡਾਈਟ ਕੀ ਲੈ ਰਹੇ ਆ ਅਸੀਂ ਤਾਂ ਕਹਿ ਰਹੇ ਹਾਂ ਕਿ ਤੂੰ ਡਾਈਟ ਤੋਂ ਪ੍ਰੋਟੀਨ ਪੂਰਾ ਕਰ ਸਕਦਾ ਹੈ ਤੂੰ ਚਿਕਨ ਨੰਡੇ ਜਾਂ ਪ੍ਰੋਟੀਨ ਤੋਂ ਪ੍ਰੋਟੀਨ ਪੂਰਾ ਕਰ ਲੈ ਤਾਂ ਸਾਡੇ ਕੋਲੇ ਲੈਣ ਦੀ ਤਰਤੂਰਤ ਨਹੀਂ ਅਗਰ ਤੁਹਾਡਾ ਮਤਲਬ ਬੰਦੇ ਦਾ ਹੈਪਟਿਕ ਸ਼ਡਿਊਲ ਹੀ ਇੰਨਾ ਟਾਈਮ ਹੀ ਨਹੀਂ ਕਿਸੇ ਕੋਲੇ ਤਾਂ ਅਸੀਂ ਵੇ ਪ੍ਰੋਟੀਨ ਮਤਲਬ ਕਿ ਇੰਡੀਆ 'ਚ ਇੱਕ ਹੋਊ ਤੁਸੀਂ ਯੂਐਸ ਤੋਂ ਤੁਹਾਨੂੰ ਘਰ-ਘਰ ਮਿਲੂਗਾ ਮਤਲਬ ਕਿ ਉਥੋਂ ਦੀ ਸਰਕਾਰ ਵੀ ਪ੍ਰਮੋਟ ਕਰਦੀ ਹੈ ਇਵਨ ਇੰਡੀਆ 'ਚ ਵੀ ਹੁਣ ਤੁਸੀਂ ਪਿੱਛੇ 2-3 ਮਹੀਨੇ ਪਹਿਲਾਂ ਦੇਖੋਗੇ ਮੋਦੀ ਨੇ ਵੀ ਪ੍ਰੋਟੀਨ ਲਾਂਚ ਕਰਾਇਆ ਕਿਲੋੜਾ ਕਿ ਪ੍ਰੋਟੀਨ ਦੀ ਪ੍ਰੋਟੀਨ ਡੈਫੀਸ਼ੈਂਸੀ ਇੰਡੀਆ 'ਚ ਬਹੁਤ ਜ਼ਿਆਦਾ ਹੈ ਉਹ ਤੁਸੀਂ ਹੁਣ ਸਮਝੋਗੇ ਨਹੀਂ ਸਮਝੋਗੇ ਹੁਣ ਮੈਨੂੰ ਨਹੀਂ ਪਤਾ ਪਰ ਪ੍ਰੋਟੀਨ ਲੈਣਾ ਮੇਰੇ ਲਈ ਤਾਂ ਜ਼ਰੂਰੀ ਹੈ ਪਰ ਮੈਂ ਨਹੀਂ ਕਹਿ ਰਿਹਾ ਕਿ ਮੇਰੇ ਤੋਂ ਹੀ ਖਰੀਦੋ ਤੁਸੀਂ ਡਾਈਟ ਤੋਂ ਪੂਰਾ ਕਰ ਲਓ ਤੁਸੀਂ ਡਾਈਟ ਤੋਂ ਪੂਰਾ ਕਰ ਸਕਦੇ ਹੋ ਅਗਰ ਮਲਟੀਵਿਟਾਮਿਨ ਮੈਂ ਨਹੀਂ ਕਹਿ ਰਿਹਾ ਮੈਂ ਬੰਦੇ ਨੂੰ ਕਹਿੰਦਾ ਤੁਸੀਂ ਮੇਰੇ ਤੋਂ ਲਓ ਤੁਸੀਂ ਸੁਪਰ ਆਡੀਨ ਲੈ ਲਓ ਮੈਡੀਕਲ ਬਟ ਜ਼ਰੂਰੀ ਤਾਂ ਹੈ ਆਪਾਂ ਚੀਜ਼ਾਂ ਨੂੰ ਇਹਨਾਂ ਨੂੰ ਇਗਨੋਰ ਨਹੀਂ ਕਰ ਸਕਦੇ ਪਰ ਤੁਸੀਂ ਐ ਨਹੀਂ ਕਿ ਹਮੇਸ਼ਾ ਤੁਸੀਂ ਮੈਂ ਕਹ ਰਿਹਾ ਕਿ ਮੇਰੇ ਤੋਂ ਹੀ ਖਰੀਦੋ ਤੁਸੀਂ ਡਾਈਟ ਨੂੰ ਪੂਰਾ ਕਰ ਲਓ ਜੇ ਨਹੀਂ ਪੂਰਾ ਪੂਰਾ ਨਹੀਂ ਕਰ ਰਹੇ ਡਾਈਟ ਤੋਂ ਤੁਸੀਂ ਦੇ ਦਿੰਨੇ ਆ ਸਾਡੇ ਤੋਂ ਲੈ ਲਓ ਆ ਜੀ ਰੋਬੀ ਜੀ ਇੱਕ ਚੀਜ਼ ਮੈਂ ਹੋਰ ਸਮਝਣੀ ਚਾਹਾਂਗਾ ਦੇਖੋ ਅੱਜ ਦੇ ਦੌਰ ਦੇ ਵਿੱਚ ਨਾ ਕੰਪੀਟੀਸ਼ਨ ਬਹੁਤ ਜ਼ਿਆਦਾ ਹਰ ਕੋਈ ਕਹਿੰਦਾ ਕਿ ਮੇਰੀ ਬਾਡੀ ਦੂਜੇ ਦੇ ਨਾਲੋਂ ਵਧੀਆ ਹੋਵੇ ਤਾਂ ਜਹੇ ਦੇ ਵਿੱਚ ਕਈ ਵਾਰੀ ਲੋਕ ਸਸਤੇ ਦੇ ਚੱਕਰ ਦੇ ਵਿੱਚ ਕੋਈ ਸਸਤਾ ਪ੍ਰੋਟੀਨ ਲੈ ਲੈਂਦੇ ਨੇ ਤਾਂ ਇਹ ਵੀ ਇੱਕ ਤੁਸੀਂ ਵਜ੍ਹਾ ਮੰਨਦੇ ਹੋ ਕਿ ਇਹਨਾਂ ਸਸਤੇ ਪ੍ਰੋਟੀਨ ਦੇ ਕਰਕੇ ਜਿਹੜੇ ਵਧੀਆ ਪ੍ਰੋਟੀਨ ਦੇ ਲੱਗਦਾ ਕਿ ਇਹਨਾਂ ਨੂੰ ਸਸਤਾ ਪ੍ਰੋਟੀਨ ਖਾਣ ਦੀ ਜ਼ਰੂਰਤ ਹੋਈ ਹੋਊਗੀ ਕਿ ਇਹਨਾਂ ਨੇ ਸਸਤਾ ਖਾਦਾ ਹੋਊਗਾ ਨਹੀਂ ਨਹੀਂ ਮੈਂ ਵਰਿੰਦਰ ਕੁਮਰ ਦੀ ਗੱਲ ਨਹੀਂ ਕਰ ਰਿਹਾ ਮੈਂ ਪੂਰੇ ਸਮਾਜ ਦੀ ਗੱਲ ਕਰ ਰਿਹਾ ਕਿ ਕਈ ਵਾਰੀ ਹੁੰਦੇ ਆ ਲੋਕ ਸਸਤੇ ਆਣੇ ਨੇ ਜਿਹੜਾ ਸਾਡੀ ਇੰਡਸ ਆ ਰਿਹਾ ਹੈ ਜੋ ਇੰਸਟਾਗ੍ਰਾਮ ਤੇ ਬੈਠ ਕੇ ਸਸਤੇ-ਸਸਤੇ ਕੋਮਬੋ ਵੇਚਨੇ 2-2000 ਚ ਬੰਦੇ ਨੂੰ ਮਲਟੀ ਪ੍ਰੋਟੀਨ ਇਹ ਸਭ ਉਹਦੇ ਚ ਨਾ ਮਲਟੀ ਵਿਟਾਮਿਨ ਢੰਗ ਦਾ ਨਾ ਪ੍ਰੋਟੀਨ ਢੰਗ ਦਾ ਨਾ ਕ੍ਰੀਟਿਨ ਢੰਗ ਦਾ ਮੈਂ ਇੰਸਟਾਗ੍ਰਾਮ ਪੇਜ ਰਨ ਕਰਦਾ ਹਾਂ ਮੈਂ ਉਹਦੇ ਚ ਹਮੇਸ਼ਾ ਵੇਅਰਨੈਸ ਵੀਡੀਓ ਦੀ ਹੁੰਣਾ ਕਸਟਮੈਂਟੀਆਂ ਮੈਂ ਨਹੀਂ ਉਹਨਾਂ ਨੂੰ ਵੀਡੀਓ ਦੀ ਹੀ ਹੁੰਦੀਆਂ ਨੇ ਕਿ ਤੁਸੀਂ ਸਸਤਾ ਨਾ ਗੀਤੋ ਵਧੀਆ ਗੀਤੋ ਕਿਉਂਕਿ ਤੁਹਾਡੇ ਸ਼ਰੀਰ ਦੇ ਅੰਦਰ ਜਾਣਾ ਤੁਹਾਡਾ ਕੱਪੜਾ ਸਸਤਾ ਪਾ ਲੋਗੇ ਬਿਨਾ ਬ੍ਰਾਂਡ ਤੋਂ ਪਾ ਲੋਗੇ ਜਲ ਜੋਗੇ ਪਰ ਤੁਸੀਂ ਸ਼ਰੀਰ ਨਾਲ ਰਿਸਕ ਨਹੀਂ ਲੈ ਸਕਦੇ ਇਹ ਹਮੇਸ਼ਾ ਅਜਿਹਾ ਚੱਲਿਆ ਆਗੀ ਸ਼ਾਰਟਕਟ ਬਹੁਤ ਚੱਲੇ ਹੋਏ ਨੇ ਬੰਦੇ ਨੂੰ ਹੁੰਦਾ ਹੈ ਕਿ ਮੈਂ ਘਟਾਇਆ ਵਧਾਇਆ ਤਾਂ 3-4 ਸਾਲ ਚਾਹ ਮੇਰਾ 2 ਮਹੀਨੇ ਚ ਘਟ ਜੇ ਫਿਰ ਉਹਦੇ ਲਈ ਬੰਦਾ ਸ਼ਾਰਟਕਟ ਤੇ ਜਾਂਦਾ ਹੈ ਤਾਂ ਉੱਥੇ ਕਿਤਨਾ ਕਿਤੇ ਸਾਈਡ ਇਫੈਕਟਾਂ ਹੁੰਦੀਆਂ ਨੇ ਉਹ ਜੀ ਠੀਕ ਹੈ ਠੀਕ ਹੈ ਮੈਂ ਤੁਹਾਡੇ ਕੋਲ ਅਗਲੇ ਦੁਆਰਾ ਜਿਹੜੇ ਸੈਂਪਟਿਕ ਟ੍ਰੈਂਡ ਚ ਆਇਆ ਹੋਇਆ ਹੁਣ ਉਹਦੀ ਸਟੱਡੀਜ਼ ਆ ਰਹੀਆਂ ਨੇ ਕਿ ਉਹਦੇ ਨਾਲ ਤੁਸੀਂ ਅੱਖਾਂ ਬੰਦੇ ਦੀਆਂ ਅੱਖਾਂ ਨਿਗਾਹ ਜਾ ਰਹੀ ਹੈ ਉਹਦੇ ਕਾਫੀ ਆ ਰਹੇ ਨੇ ਜੀ ਠੀਕ ਹੈ ਰੋਬੀ ਜੀ ਮੈਂ ਆਨਾ ਤੁਹਾਡੇ ਕੋਲ ਦੁਆਰਾ ਸੰਦੀਪ ਜੀ ਮੈਂ ਇੱਕ ਚੀਜ਼ ਤੁਹਾਡੇ ਕੋਲ ਜਾਣਨੀ ਚਾਹਾਂਗਾ ਦੇਖੋ ਹੁਣ ਹਾਰਟ ਅਟੈਕ ਦੀ ਗੱਲ ਤੁਰੀ ਆ ਤਾਂ ਇੱਕ ਗੱਲ ਵਾਰ-ਵਾਰ ਤੁਰਦੀ ਹੈ ਤੇ ਇਹ ਅਪ ਸੱਚਾਈ ਵੀ ਹੈਗੀ ਹੈ ਕਿ ਨੌਜਵਾਨਾਂ ਦੇ ਵਿੱਚ ਇਹ ਹਾਰਟ ਅਟੈਕ ਜਿਹੜਾ ਕਾਫੀ ਜ਼ਿਆਦਾ ਕਾਮਨ ਹੋ ਗਿਆ ਪਿਛਲੇ ਕੁ ਸਮੇਂ ਦੇ ਵਿੱਚ ਉਹ ਕਾਫੀ ਜ਼ਿਆਦਾ ਕੇਸ ਵੀ ਆਪਾਂ ਦੇਖੇ ਕਈ ਵਾਰੀ ਜਿੰਮੇ ਦੇ ਵਿੱਚ ਕਿਸੇ ਨੂੰ ਐਕਸਰਸਾਈਜ਼ ਕਰਦੇ ਉਹ ਹਾਰਟ ਅਟੈਕ ਆ ਜਾਂਦਾ ਕਿਸੇ ਨੂੰ ਗਰਾਊਂਡ ਦੇ ਵਿੱਚ ਖੇਡਦੇ ਨੂੰ ਹਾਰਟ ਅਟੈਕ ਆ ਜਾਂਦਾ ਤਾਂ ਨੌਜਵਾਨਾਂ ਦੇ ਵਿੱਚ ਖਾਸ ਤੌਰ ਤੇ ਜਿਹੜੇ ਇਹ ਹਾਰਟ ਅਟੈਕ ਦਾ ਰੁਝਾਨ ਵਧ ਰਿਹਾ ਇਸ ਦੇ ਪਿੱਛੇ ਤੁਹਾਡੇ ਮੁਤਾਬ हाँ तो आजकल जो है जैसे जैसे नौजवान है वो उनका जो है स्टडी टाइम और सिटिंग तो टाइम जो है वो काफी ज्यादा बढ़ गया है तो फिजिकल एक्टिविटी बहुत ज्यादा कम हो गई है पहले के कम्पेरिजन में तो पहले जो है लोग बाहर जाके खेलते थे आज की डेट में वो मोबाइल और टीवी पे लगे रहते हैं या इंस्टाग्राम पे लगे रहते हैं जिसकी वजह से फिजिकल एक्टिविटी अब ना के बराबर हो गई है hmm. दूसरा ये है कि बिकॉज फिजिकल एक्टिविटी ना के बराबर है आपने बाहर की जो है चीजें खानी शुरू कर दी है फ्राइड फूड वगैरह के वगैरह यूएस में hmm. खत्म हो गया इंडिया में वो बढ़ जा रहा है फास्ट hmm. फूड तो जिसकी वजह से अगेन जो है डाइट प्रॉपर नहीं है hmm. तीसरा जो है हमारे यंग में अब कोलेस्ट्रॉल वगैरह की जो है मात्रा बढ़ रही है hmm. अर्ली डायबिटीज आ रही है ब्लड प्रेशर अर्ली बढ़ रहा है बिकॉज हमारा खान पान और हमारा रहना सहना और हमारी फिजिकल एक्टिविटी वो ना के बराबर हो गई इसलिए जनरेशन में देखा गया है कि हार्ट डिजीज का ट्रेंड जो है वो सॉर्ट sort ऑफ of बढ़ रहा है दूसरा ये है सब्सटेंस अब्यूज एक और फैक्टर है जिसमें स्मोकिंग और ड्रग्स वगैरह भी इंक्लूडेड है जिसकी वजह से थोड़ा जो है तो यंग में ये सब देखा जा रहा है अदरवाइज ट्रेडिशनल रिस्क फैक्टर्स तो हमारे पास हमेशा से لیکن ਇਸ ਯੰਗ ਜਨਰੇਸ਼ਨ ਵਿੱਚ ਇਹ ਪ੍ਰੋਬਲਮਸ ਥੋੜੀ ਜ਼ਿਆਦਾ ਹੈ ਜਿਸki وجہ سے ਇਨਸੀਡੈਂਸ ਰੇਟ ਵੀ ਥੋੜੀ سی ਵੱਧ ਗਈ ਹੈ। ਹਮਮ। ਯਾਨੀ ਕਿਤਨਾ ਕਿਤੇ ਤੁਹਾਨੂੰ ਲੱਗਦਾ ਹੈ ਕਿ ਲਾਈਫਸਟਾਈਲ ਦੇ ਵਿੱਚ ਸਹੀ ਤਰੀਕੇ ਦੇ ਨਾਲ ਜ਼ਿੰਦਗੀ ਨਹੀਂ ਜਿਵੇਂ ਲਾਈਫਸਟਾਈਲ ਇੱਕ ਵੱਡਾ ਜ਼ਿੰਮੇਵਾਰ ਹੈਗਾ ਜੋ ਇਹ ਨੌਜਵਾਨਾਂ ਦੇ ਵਿੱਚ ਹਾਰਟ ਅਟੈਕ ਦਾ ਦੌਰ ਵਧ ਰਿਹਾ। ਬਿਲਕੁਲ। ਲਾਈਫਸਟਾਈਲ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ। ਹਮਮ। ਜੀ ਠੀਕ ਹੈ ਰੋਬੀ ਜੀ ਇੱਕ ਤੁਸੀਂ ਜਿਵੇਂ ਤੁਸੀਂ ਜ਼ਿਕਰ ਕੀਤਾ ਕਿ ਸਸਤੀ ਵਾਲੀ ਪ੍ਰੋਟੀਨ ਦੀ ਚਾਜ ਚੀਜ਼ਾਂ ਵੀ ਹੈਗੀਆਂ ਨੇ ਵਿੱਚ ਮਹਿੰਗੇ ਵੀ ਨੇ ਲੋਕ ਜੋ ਲੋਕਾਂ ਨੂੰ ਜਾਣਕਾਰੀ ਘੱਟ ਹੈ ਤਾਂ ਕਿਤੇ ਨਾ ਕਿਤੇ ਜਾਗਰੂਕਤਾ ਫੈਲਾਉਣੀ ਵੀ ਹੁਣ ਤੁਹਾਨੂੰ ਲੱਗਦਾ ਕਿ ਲਾਜ਼ਮੀ ਹੈਗੀ ਸਮਾਜ ਦੇ ਵਿੱਚ ਤਾਂ ਕਿ ਜਿਹੜੇ ਨੌਜਵਾਨ ਨੇ ਜਿਹੜੇ ਇਸ ਖੇਤੇ ਦੇ ਨਾਲ ਜੁੜੇ ਹੋਏ ਨੇ ਉਹਨਾਂ ਨੂੰ ਸਹੀ ਤੇ ਗਲਤ ਦੀ ਪਛਾਣ ਹੋ ਸਕੇ ਹਾਂਜੀ ਹਾਂਜੀ ਜਾਗਰੂਕਤਾ ਮਤਲਬ ਕਿ ਮੇਰੇ ਵਰਗੇ ਕੁਝ ਜਿਵੇਂ ਮੈਂ ਲੱਗਾ ਐ ਮੇਰੇ ਨਾਲ ਹੋਰ ਜੋ ਚੰਗੇ ਡੀਲਰ ਆ ਉਹ ਵੀ ਲੱਗਣ ਅਸੀਂ ਫੈਲਾ ਸਕਦੇ ਹਾਂ ਮਤਲਬ ਵਧੀਆ ਵੀ ਅਸੀਂ ਕਰ ਸਕਦੇ ਆ ਮਾੜਾ ਵੀ ਅਸੀਂ ਕਰ ਸਕਦਾ ਮੈਂ ਤਾਂ ਕਹੂੰਗਾ ਕਿ ਮੇਰੇ ਨਾਲ ਸਾਰੇ ਮਿਲ ਕੇ ਚੰਗਾ ਹੀ ਕਰੋ ਲੋਕਾਂ ਨੂੰ ਅਵੇਅਰ ਕਰੋ ਕਿ ਅਸਲੀ ਕੀ ਹੈ ਗਲਤ ਕੀ ਹੈ ਬਾਕੀ ਆਪਾਂ ਕਦੇ ਮੈਨੂੰ ਇਸ ਇੰਡਸਟਰੀ 10 ਸਾਲ ਹੋ ਗਏ ਮੈਂ ਕਦੇ ਕੋਈ ਬੰਦਾ ਮਿਸਗਾਈਡ ਨਹੀਂ ਕਰਿਆ ਜਸਟ ਆਪਣੇ ਪੈਸਾ ਲਈ ਮੇਰਾ ਹਮੇਸ਼ਾ ਹੀ ਸੋਚ ਰਹੀ ਹੈ ਕਿ ਬੰਦੇ ਨੂੰ ਚੰਗਾ ਦੋ ਅੱਗੇ ਦੋ ਬੰਦੇ ਨੂੰ ਹੋਰ ਦੱਸੇ ਤੇ ਅਗਲਾ ਵਧੀਆ ਕਿੰਨੀ ਦੇਵਾਂਗੇ ਆਪਣੇ ਆਪ ਤੁਹਾਨੂੰ ਕਿਸੇ ਐਡਵਰਟਾਈਜ਼ਮੈਂਟ ਦੀ ਲੋੜ ਨਹੀਂ ਬੰਦਾ ਆਪੀ ਮਤਲਬ ਬਰੋ ਕਰਦਾ ਜਾਂਦਾ ਹੂੰ ਜੀ ਸੰਦੀਪ ਜੀ ਜਿਵੇਂ ਆਪਾਂ ਵਰਿੰਦਰ ਕੁਮਰ ਹੋਣ ਦਾ ਜ਼ਿਕਰ ਕਰ ਰਹੇ ਜਿੰਨਾ ਦੇ ਨਾਲ ਇਹ ਹਾਦਸਾ ਵਾਪਰਿਆ ਕਿ ਜਦੋਂ ਕੋਈ ਅਜਿਹੀ ਸਰਜਰੀ ਕਰਵਾਉਣ ਦੇ ਲਈ ਜਾਂਦਾ ਹੈ ਪ੍ਰੀ ਚੈੱਕ ਅਪ ਕਰਵਾਉਣਾ ਉਸ ਦੇ ਲਈ ਕਿੰਨਾ ਇੱਕ ਜ਼ਰੂਰੀ ਹੁੰਦਾ ਹੈ ਅਤੇ ਜੇਕਰ ਨਹੀਂ ਕਰਵਾਇਆ ਤਾਂ ਫਿਰ ਉਹ ਕਿੰਨਾ ਇੱਕ ਖਤਰਨਾਕ ਸਾਬਿਤ ਹੋ ਸਕਦਾ ਬੇਸਿਕਲੀ ਜਦ ਵੀ ਕਿਸੇ ਵੀ ਹਸਪਤਲ में ਸਰਜਰੀ ਕਰਾਣੇ ਜਾਂਦੇ ਹੋ ਹਰ ਹਸਪਤਲ में ਪ੍ਰੀ ਅਨੈਸਥੈਟਿਕ ਚੈੱਕ ਅਪ ਪੀਏਸੀ ਨਾਮ ਕੀ ਚੀਜ਼ ਹੁੰਦੀ ਹੈ सो so, पीएससी में जो एनाडिस्ट होता है जिसने एनास्टिजिया देना है वो पूरी पेशेंट की हिस्ट्री लेता है उसमें जो जो भी रिस्क फैक्टर्स है अकॉर्डिंगली उसके टेस्ट लिखता है तो सपोज अगर उसको हार्ट की कोई किसी को प्रॉब्लम होती है तो वो कार्डियोलॉजिस्ट ओपिनियन मांगी जाती है ई होता है एको होता है अब इन इनके केस में प्रॉब्लम ये होगी कि शायद देखिए इनको हार्ट की हिस्ट्री होने के चांसेस कम ही है इनका ईसीजी हुआ होगा एक को हुआ होगा जो नॉर्मल आया होगा

ਕੀ ਉਹਦਾ ਸਰੀਰ ਕੋਈ ਸੰਕੇਤ ਵੀ ਦਿੰਦਾ ਹੈ ਜਿਵੇਂ ਕਿਸੇ ਵਿਅਕਤੀ ਨੂੰ ਕੋਈ ਹਾਰਟ ਅਟੈਕ ਆਉਣ ਵਾਲਾ ਉਹਦਾ ਸਰੀਰ ਕੋਈ ਸੰਕੇਤ ਦੇਵੇ ਤਾਂ ਉਹ ਤਾਂ ਕਿ ਬੰਦਾ ਸਮਾਂ ਰੰਦੇ ਬਚਾਅ ਕਰ ਸਕੇ ਆਪਣਾ ਬੀਸਿਕਲੀ ਦੇਖੀਏ ਜੋ ਸਭ ਤੋਂ ਸਭ ਤੋਂ ਕਾਮਨ ਸੰਕੇਤ ਹੈ ਉਹ ਇਹ ਹੁੰਦਾ ਹੈ ਚੈਸਟਿੰਗ ਜਿਸ ਨੂੰ ਅਸੀਂ ਕਹਿੰਦੇ ਐਂਜਾਇਨਾ ਬੈਠੇ ਬੈਠੇ ਛਾਤੀ ਮੇਂ ਭਾਰੀਪਨ ਹੋਣਾ ਜਕੜਨ ਹੋਣਾ ਔਰ ਇਹ ਜੋ ਭਾਰੀਪਨ ਹੈ ਛਾਤੀ ਕੇ ਸਾਥ ਸਾਥ ਪਿੱਛੇ ਜਾ ਸਕਦਾ ਹੈ ਪੇਟ ਕੀ ਤਰਫ ਜਾ ਸਕਦਾ ਹੈ ਕੰਦੂ ਮੇਂ ਜਾ ਸਕਦਾ ਹੈ ਲੈਫਟ ਬਾਜੂ ਰਾਈਟ ਬਾਜੂ जबड़ों तक भी जा सकता है गर्दन में भी जा सकता है तो ये कॉमन सिम्टम है इसके साथ साथ पसीना आना सांस चढ़ जाना अब आपको ये समझना है कि ये टिपिकल आदमी में होता है लेकिन जिसको डायबिटीज है एल्डरली है जो जो ना जिनका वजन ज्यादा है उनमें ये टिपिकल सिम्टम्स नहीं आते हैं तो उनमें ए टिपिकल सिम्टम जैसे कि अचानक सांस चढ़ना कमजोरी टाइप फील होना या लगना कि सब कुछ खत्म हो जाना है घबराहट होना हॉल पड़ना ये सब ए टिपिकल सिम्टम्स है जो आते हैं लेकिन मेरा तो मानना ये है कि कोई भी ऐसा सिम्टम जो आदमी को जिंदगी में पहली बार हुआ हो जो उसे अनकम्फर्टेबल रहा हो उसको इन्वेस्टिगेट करना चाहिए स्पेशली अगर वो एक और टाइम पर है रात है। के या अर्ली मॉर्निंग टाइम पर हो रही हो ਤੋ ਸੇ ਇਗਨੋਰ ਨਹੀਂ ਕਰਨਾ ਚਾਹੀਏ ਉਸ ਨੂੰ ਅਗੇ ਮੈਨੇਜਟ੍ਰੇਟ ਕਰਨਾ ਹੈ ਇਹ ਵੀ ਇਹ ਵੀ ਇੱਕ ਪੁਆਇੰਟ ਹੈਗਾ ਦੇਖੋ ਜਿਵੇਂ ਤੁਸੀਂ ਸਿੰਪਟਮ ਦੱਸਿਆ ਜੇਕਰ ਕਿਸੇ ਵਿਅਕਤੀ ਨੂੰ ਸਾਰਾ ਕੁਝ ਫੀਲ ਹੋ ਰਿਹਾ ਤੇ ਕੋਈ ਰਾਤ ਭਰਾਤਾ ਹਸਪੀਟਲ ਕਾਫੀ ਜ਼ਿਆਦਾ ਦੂਰ ਆ ਉਹ ਕੱਲਾ ਘਰ ਦੇ ਵਿੱਚ ਤਾਂ ਤੁਰੰਤ ਪ੍ਰਭਾਵ ਦੇ ਨਾਲ ਉਹ ਕੀ ਕੁਝ ਕਰੇ ਤਾਂ ਕਿ ਉਸ ਦਾ ਖਤਰਾ ਘਟ ਜਾਵੇ ਤੇ ਇਸ ਹੱਦ ਤੱਕ ਉਸ ਦਾ ਖਤਰਾ ਘਟ ਜਾਵੇ ਕਿ ਕਿਸੇ ਨਾਲ ਸੰਪਰਕ ਕਰ ਸਕੇ ਜਾਂ ਨੇੜਲੇ ਹਸਪਤਾਲ ਹਸਪਤਾਲ ਤੱਕ ਪਹੁੰਚ ਜਾਵੇ ਦੇਖਿਏ ਜੇਕਰ ਆਪਕੋ ਲੱਗਦਾ ਹੈ ਕਿ ਆਪਕੋ ਹਾਰਟ ਕਾ ਅਟੈਕ ਆ ਰਹਾ ਹੈ ਜਾਂ ਹਾਈ ਰਿਸਕ ਹੈ ਜਾਂ ਹਾਈ ਪ੍ਰੋਬਲਮ ਹੈ ਤਾਂ ਆਪ ਆਪਣੇ ਘਰ ਮੇ ਡਿਸਟ੍ਰਿੰਗ ਗੋਲੀ की गोली उसे क्रश करके पानी में डाल के लेंगे तो खून पतले करने की प्रक्रिया जो है उसको स्टार्ट कर सकते हैं साथ में जीप के नीचे आप सॉर्बिट्रेट की गोली रख सकते हैं जो आपके ब्लड वेसल को डायलेट करे और आपको छाती के दर्द से थोड़ा आराम दे तो ये कुछ दवाइयां है हैं जो आप रख सकते हैं जो घर में इजीली अवेलेबल मतलब आप से लेके रख सकते हैं जिससे एटलीस्ट जब आपको लगता है कि आपको हार्ट अटैक आ रहा है ये दवाइयां लेके आपको इमीजिएटली हॉस्पिटल जाना है बिकॉज वहां पर आपकी ईसीजी और आगे टेस्ट होने चाहिए ਸੰਦੀਪ ਜੀ ਜਿਵੇਂ ਆਪਾਂ ਜ਼ਿਕਰ ਕਰ ਰਹੇ ਹਾਂ ਕਿ ਫੇਰ बार-बार ਨਿਊਟ੍ਰੀਸ਼ਨਸ ਦਾ ਸਪਲੀਮੈਂਟਸ ਦਾ ਜ਼ਿਕਰ ਆਂਦਾ ਹੈ ਤਾਂ ਅੱਜ ਦੇ ਦੌਰ ਦੇ ਵਿੱਚ ਜਿਹੜੇ ਨੌਜਵਾਨ ਜਾਂ ਜਿਹੜੇ ਆਪਣੀ ਬਾਡੀ ਬਣਾ ਰਹੇ ਨੇ ਉਹ ਆਪਣੀ ਸਿਹਤ ਨੂੰ ਠੀਕ ਰੱਖ ਰਹੇ ਨੇ ਉਹਨਾਂ ਦੇ ਲਈ ਤੁਹਾਡੇ ਸੁਝਾਅ ਕੀ ਰਹਿਣਗੇ ਕਿਉਂਕਿ ਐਡੇ ਵੱਡਾ ਹਾਦਸਾ ਆਪਣੇ ਨਾਲ ਸਾਰਿਆਂ ਦੇ ਸਾਹਮਣੇ ਵਾਪਰ ਚੁੱਕਿਆ ਉਹਨਾਂ ਨੌਜਵਾਨਾਂ ਦੇ ਲਈ ਉਹਨਾਂ ਬਾਡੀ ਬਿਲਡਰਾਂ ਦੇ ਲਈ ਤੁਹਾਡਾ ਕੀ ਸੁਝਾਅ ਰਹਿਣਗੇ ਤਾਂ ਕਿ ਵਿਕ ਦੇ ਵਿੱਚ ਕਿਸੇ ਦੇ ਨਾਲ ਵੀ ਕੋਈ ਅਣਸੁਖਾਵੀ ਘਟਨਾ ਨਾ ਵਾਪਰੇ ਦੇਖੋ ਐਨਾਬੋਲਿਕ ਸਟੈਰੋਇਡ अगर आप यूज करते हैं तो अगर सुपरविजन में और किसी के सुपरविजन के साथ यूज कर रहे हैं तो अलग चीज है अगर आगे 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 आप विदाउट एनी सुपरविजन यूज करते हैं उसके काफी ज्यादा साइड इफेक्ट होते हैं है। तो स्टेरॉइड्स का डायरेक्ट इफेक्ट है हार्ट में जो खून की नाड़ियों की ब्लॉकेज करने का आपके हार्मोन्स को गड़बड़ करने का और आपकी हड्डियों को कमजोर करने का दीज आर डायरेक्ट लिंक्स तो अगर आप एनाबोलिक स्टेरॉइड विदाउट सप्लीमेंटेशन और विदाउट प्रिस्क्रिप्शन यूज करते हैं तो, यू तो हार्ट की बीमारी होने, तो होने के चांसेस आपके बढ़ जाते हैं ब्लॉकेज होने के चांसेस बढ़ जाते हैं हड्डियां कमजोर होने के चांसेस ऑस्टियोपोरोसिस और हार्मोनल डिसबैलेंस होने के चांसेस होते हैं सो आइडियली एनाबोलिक स्टेरॉइड विदाउट सुपरविजन विदाउट प्रिस्क्रिप्शन यूज नहीं करना चाहिए एट एनी कॉस्ट ਠੀਕ ਹੈ ਸੰਦੀਪ ਜੀ ਮੈਂ ਤੁਹਾਡੇ ਕੋਲ ਆਨ ਆਪਣੇ ਨਾਲ ਰੋਬੀ ਜੀ ਵੀ ਬਣੇ ਹੋਏ ਨੇ ਰੋਬੀ ਜੀ ਤੁਹਾਨੂੰ ਕੀ ਲੱਗਦਾ ਕਿ ਸਾਨੂੰ ਕੀ ਸਿੱਖਣ ਦੀ ਲੋੜ ਹੈ ਉਹ ਉਹਨਾਂ ਨਾਲ ਚਲੋ ਸੰਪਰਕ ਜਿਹੜਾ ਸਾਡਾ ਟੁੱਟ ਗਿਆ ਤਾਂ ਸੰਦੀਪ ਜੀ ਜਿਵੇਂ ਆਪਾਂ ਸਟੇਰੋਇਡਸ ਦਾ ਜਾਂ ਪ੍ਰੋਟੀਨ ਦਾ ਜ਼ਿਕਰ ਕਰ ਰਹੇ ਹਾਂ ਤੁਹਾਡੇ ਮੁਤਾਬਕ ਫਿਰ ਜਿਵੇਂ ਹੁਣ ਜਿਹੜੇ ਬਾਡੀ ਬਿਲਡਰ ਹੈਗੇ ਨੇ ਜਿਹੜੇ ਜਿਮ ਕਰਦੇ ਨੇ ਉਹ ਅਕਸਰ ਇਹ ਚੀਜ਼ਾਂ ਲੈ ਲੈਂਦੇ ਨੇ ਤਾਂ ਹੁਣ ਉਹਨਾਂ ਦਾ ਬਦਲ ਕੀ ਹੋ ਸਕਦਾ ਕਿ ਉਹ ਇਹ ਸਾਰੀਆਂ ਚੀਜ਼ਾਂ ਨਾ ਲੈ ਕੇ ਇੱਕ ਚੰਗੀਆਂ ਚੀਜ਼ਾਂ ਲੈ ਸਕਣ ਤਾਂ ਕਿ ਉਹਨਾਂ ਦੇ ਲਈ ਵੀ ਅਗੇ ਪਹੁੰਚ ਦੇ ਵਿੱਚ ਖਤਰਾ ਘਟ ਜਾਵੇ देखो तो जो आप सप्लीमेंट कह रहे हैं ना सप्लीमेंट्स आर जनरली न्यूट्रिशनल सप्लीमेंट्स न्यूट्रिशनल सप्लीमेंट्स में मल्टीवाइटमिन होना या तरह तरह के प्रोटीन होना वो तो आप यूज कर सकते हैं उसकी प्रॉब्लम नहीं है पर जब आप सप्लीमेंट्स को स्टेरॉइड बोलते हैं ना आर नॉट सप्लीमेंट स्टेरॉइड्स एनाबोलिक स्टेरॉय होते हैं स्पेशली है, वो स्टेरॉइड जो मसल वेट मसल बल्क को बढ़ाने के लिए यूज होते हैं आप जब भी अरब और यूज करेंगे आपके अरब तरह तरह की प्रॉब्लम मेजोरिटी जो मार्केट में मिलती है वो न्यूट्रिशनल सप्लीमेंट है न्यूट्रास्यूटिकल्स होती है न्यूट्रास्यूटिकल्स का न्यूट्रल बेनिफिट होता है मतलब कोई बहुत ज्यादा फायदा भी नहीं कोई बहुत ज्यादा नुकसान भी नहीं है दे आर न्यूट्रल अगर हार्ट की तरफ देखें तो ये न्यूट्रास्यूटिकल्स न्यूट्रल होते हैं हार्ट को कोई बेनिफिट नहीं देते हैं पर अगर आप स्टेरॉइड्स लेते हैं तो वो आपके हार्ट के लिए और बॉडी के लिए नुकसानदाई है।, है।, है इसमें और कोई दो रह नहीं ये मल्टीपल स्टडीज लिए ਸੰਦੀਪ ਜੀ ਇਹਨਾਂ ਹਾਰਟ ਅਟੈਕਸ ਦੇ ਕਰਕੇ ਨਾ ਅਸੀਂ ਆਪਣੇ ਬੜੇ ਸਾਰੇ ਨੌਜਵਾਨ ਪੰਜਾਬ ਦੇ ਗਵਾਚੁੱਕੇ ਆ ਸਿਰਫ ਪੰਜਾਬ ਹੀ ਨਹੀਂ ਬਲਕਿ ਦੇਸ਼ਾਂ ਦੇ ਵਿਦੇਸ਼ਾਂ ਦੇ ਵਿੱਚ ਨੌਜਵਾਨ ਹਾਰਟ ਅਟੈਕ ਦੇ ਕਰਕੇ ਮਰ ਰਹੇ ਨੇ ਤਾਂ ਬੀਇੰਗ ਆ ਡਾਕਟਰ ਬੀਇੰਗ ਅ ਹਾਰਟ ਸਪੈਸ਼ਲਿਸਟ ਤੁਹਾਨੂੰ ਕੀ ਲੱਗਦਾ ਹੈ ਕਿ ਭੁੱਖ ਦੇ ਵਿੱਚ ਕਹਿੋ ਜੇ ਕਦਮ ਮੈਡੀਕਲ ਸਾਇੰਸ ਦੁਨੀਆ ਦੇ ਵਿੱਚ ਚੁੱਕੇ ਜਾਣ ਤਾਂ ਕਿ ਹਾਰਟ ਅਟੈਕ ਦੇ ਨਾਲ ਹੋ ਰਹੀਆਂ ਮੌਤਾਂ ਦਾ ਰੁਝਾਨ ਜਿਹੜਾ ਉਹ ਘਟਾਇਆ ਜਾਵੇ ਤੇ ਨੌਜਵਾਨ ਇਸ ਖਤਰੇ ਤੋਂ ਬਚ ਸਕਣ ਦੇਖਿਏ ਬੇਸਿਕਲੀ ਹਰ ਸਾਲ 29 ਨੂੰ ट्वेंटी नाइन सेप्टेम्बर को इसीलिए वर्ल्ड हार्ट डे मनाया जाता है, है तो इंक्रीज अवेयरनेस देखिए बेसिकली क्या है कि हम है, हर वर्ल्ड हार्ट डे पे हमारी कोई थीम होती है पर वो अल्टीमेटली उसके जिस यही होती है कि आपको अपने हार्ट को हेल्थ को देखना है हार्ट के हेल्थ को कैसे देखेंगे अगर आप अपने ब्लड प्रेशर को रेगुलर मॉनिटर करें अपने शुगर्स को देखें अपने कोलेस्ट्रॉल को देखें को देखे, को देखे, और ये देखना एक यंग एज यानी कि बीस साल के ऊपर से ही शुरू हो जाना चाहिए अगर आपको मल्टीपल रिस्क फैक्टर्स है फैमिली में आपकी फैमिली हिस्ट्री शुगर की है फैमिली में हार्ट की प्रॉब्लम है तो आप रिस्क पर ज्यादा है तो आपको ब्लड टेस्ट कराना रेगुलर चेकअप कराना फॉलोअप कराना ये 20 साल की उम्र के बाद ही शुरू कर देना चाहिए और रेगुलर चेकअप कराते रहना चाहिए देखिए अल्टीमेटली अवेयरनेस इंपॉर्टेंट है अगर आपको अवेयरनेस होगी इन चीजों की तभी आप हार्ट अटैक को रोक सकोगे अवेयरनेस नहीं होगी तो आप कुछ भी कर लेंगे आप नहीं रोक पाएंगे हार्ट की प्रॉब्लम को ਤੋ ਆਲਟੀਮੇਟਲੀ ਇਟ ਇਜ਼ ਅਬਾਊਟ नोईਿੰਗ ਬਿਫੋਰ ਯੂ ਡਾਇਗਨੋਸਿੰਗ ਯੂ नोईਿੰਗ ਇਫ ਡਾਇਗਨੋਸਿੰਗ ਜੀ ਸੰਦੀਪ ਜੀ ਮੇਰਾ ਆਖਰੀ ਸਵਾਲ ਤੁਹਾਡੇ ਕੋਲ ਰਹੇਗਾ ਕਿ ਜਿਹੜੇ ਲੋਕ ਆ ਘਰਾਂ ਦੇ ਵਿੱਚ ਬੈਠੇ ਨੇ ਸਾਡੇ ਦਰਸ਼ਕ ਜਿਹੜੇ ਸਾਨੂੰ ਬੈਠੇ ਦੇਖ ਰਹੇ ਨੇ ਉਹਨਾਂ ਦੇ ਲਈ ਕੋਈ ਤੁਹਾਡੇ ਸੁਝਾਅ ਕਿ ਉਹ ਆਪਣੇ ਘਰਾਂ ਦੇ ਵਿੱਚ ਬੈਠੇ ਅਜਿਹਾ ਕੀ ਕਰਨ ਕੀ ਉਹਨਾਂ ਦਾ ਦਿਲ ਜਿਹੜਾ ਪੂਰੇ ਤਰੀਕੇ ਦੇ ਨਾਲ ਤੰਦਰੁਸਤ ਰਹੇ ਆਪਣੇ ਪਰਿਵਾਰਾਂ ਦੇ ਦਿਲ ਜਿਹੜੇ ਉਹਨਾਂ ਦੀ ਸਿਹਤ ਪੂਰੇ ਤਰੀਕੇ ਦੇ ਨਾਲ ਤੰਦਰੁਸਤ ਰੱਖਣ ਤੇ ਤਾਂਕਿ ਵਾਤ ਤੋਂ ਵਾਤ ਹਾਰਟ ਅਟੈਕ ਦਾ ਖਤਰਾ ਜਿਹੜਾ ਘਟਾਇਆ ਜਾਵੇ देखो बेसिकली सबसे इम्पोर्टेंट चीज होती है फिजिकल एक्टिविटी जो आपको एटलीस्ट हफ्ते में पांच दिन करनी है मिनट डेली उसमें ब्रिस्क वॉकिंग करिए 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 रनिंग जॉगिंग कोई प्रॉब्लम नहीं है।, है दूसरा ये डाइट का ख्याल रखें सेचुरेटेड फैट कम करे तली हुई चीजें घी वगैरह कम करे सब्जियां बढ़ाए फ्रूट अपने खाने में इंक्रीज करे प्रोटीन बढ़ाए कार्बोहाइड्रेट कम करे तीसरी चीज है कि अपने अगर आप स्मोक करते हैं उसको बिल्कुल बंद करें नमक अपनी क्वांटिटी घर के मतलब खाने में कम रखें शराब अगर बहुत ज्यादा पीते हैं तो उसको कम करें हफ्ते में एक बार ही करें दूसरा ये है कि अगर आपके फैमिली में किसी को हार्ट की प्रॉब्लम अगर है तो है। आप रिस्क पर है, आपको अपने चेकअप जो है, है शुगर का बीपी का वेट का इन चीजों का चेकअप रेगुलरली छ महीने पे कराते रहना चाहिए यही चीजें हैं जो आपके बेसिकली हार्ट के इंसिडेंस हार्ट डिजीज के इंसिडेंस को कम करेंगी हार्ट प्रॉब्लम आने से ਪ੍ਰੀਵੈਂਟ ਕਰਨੀ ਹਮ ਸੰਦੀਪ ਜੀ ਇੱਕ ਚੀਜ਼ ਮੈਂ ਜਾਂਦੇ ਜਾਂਦੇ ਹੋਰ ਤੁਹਾਡੇ ਕੋਲ ਜਾਣੇ ਚਾਹਨਾ ਦੇਖੋ ਮੰਨ ਲਓ ਕਿਸੇ ਪਰਿਵਾਰ ਦੇ ਵਿੱਚ ਕਿਸੇ ਨੂੰ ਹਾਰਟ ਦੀ ਸਮੱਸਿਆ ਹੈਗੀ ਹੈ ਕੋਈ ਵੀ ਸਮੱਸਿਆ ਹੋ ਸਕਦੀ ਹੈ ਹਾਰਟ ਦੀ ਤਾਂ ਉਹ ਕਿੰਨੇ ਕੁ ਚਾਂਸਸ ਹੈਗੇ ਨੇ ਕਿ ਅੱਗੇ ਜਿਹੜਾ ਉਸ ਦਾ ਬੱਚਾ ਹੋਏਗਾ ਉਸ ਦੇ ਵਿੱਚ ਵੀ ਉਹ ਬਿਮਾਰੀ ਹੋ ਸਕਦੀ ਹੈ ਬੀਸਿਕਲੀ ਦੇਖੀ ਕੋਈ ਡਾਇਰੈਕਟ 1:1 ਕੋਰਿਲੇਸ਼ਨ ਨਹੀਂ ਹੁੰਦਾ ਲੇਕਿਨ ਅਗਰ ਆਪਕੇ ਫੈਮਿਲੀ ਵਿੱਚ ਕਿਸੇ ਕੋ ਹਾਰਟ ਦੀ ਪ੍ਰੋਬਲਮ ਹੈ ਹਮ ਉਹ ਕੋਲੇਸਟ੍ਰੋਲ ਬੜਨੇ ਦੀ وجہ سے ਹੋ ਸਕਦੀ ਹੈ ਜਾਂ ਵੈਸੇ ਹਾਰਟ ਦੀ ਪ੍ਰੋਬਲਮ ਦੀ وجہ سے ਹੈ ਤਾਂ ਆਪ ਵੀ ਰਿਸਕ ਪਰ ਆਤੇ ਹੈ अब कितने परसेंटेज रिस्क का ये कहना मुश्किल होता है बिकॉज जैसे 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 आपके रिस्क रिस्क फैक्टर बढ़ते हैं वैसे वैसे आपका रिस्क बढ़ता है है कि अगर अगर आपकी फैमिली में हार्ट की प्रॉब्लम उसके साथ अगर आपको आपको शुगर भी आ गई ब्लड प्रेशर भी आ गया उसके साथ आप सिगरेट भी पीते हैं शराब भी खूब सारी पीते हैं मोटापा भी है आपको आप फिजिकल एक्टिविटी नहीं करते तो आपका रिस्क बहुत ज्यादा है लेकिन अगर आपकी फैमिली में किसी को हार्ट की प्रॉब्लम है लेकिन आप डेली एक्सरसाइज करते हैं सिगरेट नहीं पीते हैं शराब नहीं पीते हैं अच्छी hmm. डाइट फॉलो करते हैं रेगुलर चेकअप कराते हैं तब आपको हार्ट की प्रॉब्लम होने के चांसेस तो हैं, लेकिन hmm. आपका रिस्क कम है कंपेयर टू द पर्सन जो कुछ नहीं कराता hmm. ਜਾਨਸੀ ਇਹ ਜੀ ਫੈਮਿਲੀ ਨੂੰ ਉਸਕੋ ਆਰਟੀ ਪ੍ਰੋਬਲਮ ਆ ਗਈ ਹੈ ਤਾਂ ਆਪਕੋ ਆਣੀ ਹੀ ਆਣੀ ਹੈ ਇਹ ਕੋਈ ਜ਼ਰੂਰੀ ਨਹੀਂ ਹੁੰਦਾ ਆਲਥੋ ਆਪ ਰਿਸਕ ਜ਼ਿਆਦਾ ਰਹਤੇ ਹਨ ਲੇਕਿਨ ਆਪ ਉਸੇ ਕੰਟਰੋਲ ਕਰ ਸਕਤੇ ਹੈ ਅਗਰ ਆਪ ਰਿਸਕ ਫੈਕਟਰਸ ਉਪਰ ਧਿਆਨ ਦੇ ਜੀ ਬਿਲਕੁਲ ਬਿਲਕੁਲ ਤਾਂ ਖਤਰਾ ਟਾਲਿਆ ਤਾਂ ਨਹੀਂ ਪਰ ਘਟਾਇਆ ਜਾ ਸਕਦਾ ਜਿੰਨਾ ਕਿ ਮੈਂ ਤੁਹਾਡੀ ਗੱਲ ਤੋਂ ਸਮਝ ਸਕਦਾ ਜੇਕਰ ਜੇਕਰ ਆਪ ਆਪਣਾ ਸਿਹਤ ਦਾ ਧਿਆਨ ਰੱਖਿਏ ਠੀਕ ਹੈ ਸੰਦੀਪ 파ਰਕ ਜੀ ਬਹੁਤ ਬਹੁਤ ਸ਼ੁਕਰੀਆ ਸਾਡੇ ਨਾਲ ਜੁੜਨ ਦੇ ਲਈ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਾਨੂੰ ਸਮਾਂ ਦੇਣ ਦੇ ਲਈ ਪੂਰੀ ਗੱਲਬਾਤ ਦੇ ਲਈ ਤਾਂ ਵ੍ਰਿੰਦਰ ਕੁਮਾਰ ਜੀ ਦਾ ਦਿਹਾਂਤ ਹੋ ਗਿਆ ਲੰਘੇ ਕੱਲ ਉਹਨਾਂ ਦੀ ਮੌਤ ਹੋਈ ਅੰਮ੍ਰਿਤਸਰ ਦੇ 47 ਹਸਪਤਾਲ ਦੇ ਵਿੱਚੋਂ ਇਲਾਜ ਲਈ ਗਏ ਸੀਗੇ ਤੇ ਉੱਥੇ ਉਹਨਾਂ ਨੂੰ ਦਿਲ ਦਾ ਦੌਰਾ ਪਿਆ ਦੋ ਵਾਰੀ ਜਿਸ ਤੋਂ ਬਾਅਦ ਉਹਨਾਂ ਦੀ ਮੌਤ ਹੋਈ ਤਾਂ ਦਿਲ ਦੇ ਨਾਲ ਜੁੜੇ ਹੋਏ ਕਈ ਸਵਾਲ ਸੀਗੇ ਦਿਲ ਦੀਆਂ ਬਿਮਾਰੀਆਂ ਦੇ ਨਾਲ ਜੁੜੇ ਹੋਏ ਕਈ ਸਵਾਲ ਸੀਗੇ ਜਿੰਨਾਂ ਦੇ ਜਵਾਬ ਜੜਿਆ ਸੇ ਲੱਭਣ ਦੀ ਕੋਸ਼ਿਸ਼ ਕੀਤੀ ਆ ਬਾਕੀ ਜੇਕਰ ਤੁਸੀਂ ਸਾਡਾ ਇਹ ਪ੍ਰੋਗਰਾਮ ਸੋਸ਼ਲ ਮੀਡੀਆ ਪਲੇਟਫਾਰਮਸ ਦੇ ਉੱਪਰ ਦੇਖ ਰਹੇ ਹੋ ਤਾਂ ਲਾਈਕ ਕਮੈਂਟ ਕਰਕੇ ਆਪਣੀ ਰਾਏ ਜੜੀ ਆ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ ਬਾਕੀ ਦੇਸ਼ ਦੁਨੀਆ ਦੀਆਂ तमाम ਵੱਡੀਆਂ ਤਿਹਰ ਅਹਿ